Hello friends, Mad Cooks channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਆਟੇ ਤੋਂ ਬਹੁਤ ਹੀ ਵਧੀਆ ਇੱਕ ਮਠਿਆਈ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਇਹਦੇ ਲਈ ਆਪਾਂ ਦੋ ਕੌਲੀਆਂ ਜਿਹੜੀਆਂ ਉਹ ਨਾਰਮਲ ਜਿਹੜਾ ਕਣਕ ਦਾ ਆਟਾ ਹੁੰਦਾ, ਆਪਣੇ ਘਰੇ ਆਪਾਂ ਆਮ ਹੀ ਵਰਤਦੇ ਹਾਂ, ਉਹ ਪਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਥੋੜਾ ਜਿਹਾ ਆਪਾਂ ਨਮਕ ਪਾਵਾਂਗੇ। ਚਮਚ ਦਾ ਬਸ ਚੌਥਾ ਕੁ ਹਿੱਸਾ ਆਪਾਂ ਨਮਕ ਦਾ ਇਹਦੇ ਵਿੱਚ ਪਾਉਣਾ। ਥੋੜਾ ਜਿਹਾ ਆਪਾਂ ਇਹਦੇ ਵਿੱਚ ਜਿਹੜੇ ਇਲਾਇਚੀ ਦੇ ਬੀਜ ਹੈ ਉਹ ਕੁੱਟ ਲਿਆ, ਉਹ ਪਾਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਘਿਓ ਐਡ ਕਰਾਂਗੇ। ਘਿਓ ਦੇ ਜਿਹੜੇ ਹੈਗੇ ਆਪਾਂ ਇਹਦੇ ਵਿੱਚ 3-4 ਚਮਚਾ ਜਿਹੜੇ ਉਹ ਪਾ ਲੈਣੇ ਆ। ਫਿਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਨਾ। ਜਿਹੜਾ ਇਹ ਆਟਾ ਆਪਾਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਇਸ ਤਰੀਕੇ ਨਾਲ ਆਪਾਂ ਮਲ ਲੈਣਾ। ਟਾਈਮ ਲੱਗਦਾ ਪਰ ਮਲਣ ਤੇ, ਪਰ ਇਹਨੂੰ ਤੁਸੀਂ ਚੰਗੀ ਤਰੀਕੇ ਨਾਲ ਇਸ ਤਰੀਕੇ ਨਾਲ ਇਹਨੂੰ ਮਲ ਲੈਣਾ। ਹਾਂਜੀ, ਆਪਾਂ ਉਦੋਂ ਤੱਕ ਇਹਦੇ ਵਿੱਚ ਘਿਓ ਪਾਉਣਾ ਹੈਗਾ, ਓਨਾ ਕੁ ਘਿਓ ਪਾਉਣਾ ਹੈਗਾ ਤੇ ਮਲਦੇ ਰਹਿਣਾ ਹੈਗਾ ਜਦੋਂ ਤੱਕ ਇਹਦੇ ਇਸ ਤਰ੍ਹਾਂ ਦੇ ਨਾਲ ਆਟੇ ਦੇ ਲੱਡੂ ਨਾ ਬਣਨ ਲੱਗ ਜਾਣ। ਫਿਰ ਆਪਾਂ ਹੁਣ ਇਹਦੇ ਵਿੱਚ ਪਾਣੀ ਮਿਲਾਵਾਂਗੇ ਤੇ ਆਟਾ ਗੁੰਨਾਂਗੇ। ਥੋੜਾ ਥੋੜਾ ਕਰਕੇ ਪਾਣੀ ਮਿਲਾਉਂਦੇ ਰਹਿਣਾ ਤੇ ਆਟਾ ਗੁੰਨ ਲੈਣਾ। ਆਟਾ ਜਿਹੜਾ ਉਹ ਨਾ ਜ਼ਿਆਦਾ ਸਖਤ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਨਰਮ ਹੋਣਾ ਚਾਹੀਦਾ। ਜਿੱਦਾਂ ਨਾਰਮਲ ਆਪਣਾ ਆਟਾ ਹੁੰਦਾ ਹੈਗਾ ਰੋਟੀ ਵਾਲਾ, ਬਸ ਉਸ ਤਰੀਕੇ ਦੇ ਨਾਲ ਇਹਨੂੰ ਗੁੰਨ ਲੈਣਾ ਹੈਗਾ। ਪਾਣੀ ਹੈ ਜਿਹੜਾ ਉਹ ਆਪਾਂ ਥੋੜਾ ਥੋੜਾ ਕਰਕੇ ਮਿਲਾਉਂਦੇ ਰਵਾਂਗੇ। ਇਸ ਤਰੀਕੇ ਨਾਲ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਮੁੱਕੀ ਦੇ ਕੇ ਇਹਨੂੰ ਤਿਆਰ ਕਰ ਲੈਣਾ। ਜਦੋਂ ਆਪਣਾ ਆਟਾ ਜਿਹੜਾ ਉਹ ਗੁੱਝ ਜੇ ਤਾਂ ਆਪਾਂ ਇਹਦੇ ਉੱਪਰ ਥੋੜਾ ਜਿਹਾ ਘਿਓ ਪਾਵਾਂਗੇ ਤਾਂ ਕਿ ਆਟਾ ਜਿਹੜਾ ਆਪਣਾ ਉਹ ਸੁੱਕੇ ਨਾ। ਲਓ ਜੀ, ਆਟਾ ਆਪਣਾ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਨੂੰ ਥੋੜਾ ਟਾਈਮ ਲਈ ਰੱਖਦੇ ਹਾਂ।
ਲਓ ਜੀ, ਆਪਾਂ ਓਨਾ ਟਾਈਮ ਬਣਾਉਂਦੇ ਆਂਗੇ ਚਾਸ਼ਨੀ। ਚਾਸ਼ਨੀ ਬਣਾਉਣ ਵਾਸਤੇ ਜਿਹੜਾ ਹੈਗਾ ਆਪਾਂ ਉਹ ਖੁੱਲ੍ਹਾ ਜਿਹਾ ਭਾਂਡਾ ਲਵਾਂਗੇ। ਆਪਾਂ ਦੋ ਜਿਹੜੇ ਹੈਗੇ ਆ ਕੌਲੀਆਂ ਲੈਤੀਆਂ ਸੀਗੀਆਂ ਆਟੇ ਦੀਆਂ, ਉਹਦੇ ਲਈ ਆਪਾਂ ਜਿਹੜੀ ਹੈਗੀ 1.5 ਕੌਲੀ ਆਪਾਂ ਚੀਨੀ ਦੀ ਪਾਵਾਂਗੇ। ਲਓ ਜੀ, 1.5 ਕੌਲੀ ਚੀਨੀ ਦੀ ਪਾਤੀ। 1.5 ਕੌਲੀ ਚੀਨੀ ਦੇ ਵਿੱਚ ਆਪਾਂ 1.5 ਕੌਲੀ ਹੀ ਪਾਣੀ ਦੀ ਪਾਵਾਂਗੇ। ਇਹਦੇ ਨਾਲ ਹੀ ਆਪਾਂ ਜੋ ਇਲਾਇਚੀ ਦੇ ਬੀਜ ਹੈਗੇ ਉਹ ਪਾ ਦਾਂਗੇ। ਜੇ ਤੁਹਾਡੇ ਕੋਲ ਕੇਸਰ ਹੈਗਾ ਤਾਂ ਤੁਸੀਂ ਕੇਸਰ ਵੀ ਪਾ ਸਕਦੇ ਹੋ। ਹੁਣ ਆਪਾਂ ਇਹਦੇ ਚਾਸ਼ਨੀ ਬਣਨ ਦੀ ਵੇਟ ਕਰਦੇ ਹਾਂ। ਓਨਾ ਟਾਈਮ ਆਪਾਂ ਦੂਸਰਾ ਪ੍ਰੋਸੈਸ ਹੈ ਜਿਹੜਾ ਉਹ ਕੰਪਲੀਟ ਕਰਦੇ ਹਾਂ, ਜਿੰਨਾ ਟਾਈਮ ਆਪਣੀ ਚਾਸ਼ਨੀ ਇਹ ਤਿਆਰ ਹੁੰਦੀ। ਹੁਣ ਆਪਾਂ ਇੱਕ ਘੋਲ ਤਿਆਰ ਕਰਾਂਗੇ। ਉਹਦੇ ਲਈ ਆਪਾਂ ਪਾਉਂਦੇ ਹਾਂ ਇੱਕ ਵਾਰ 2 ਕੁ ਚਮਚਾ ਜਿਹੜੇ ਉਹ ਆਟੇ ਦੇ ਪਾਉਂਦੇ ਹਾਂ। ਇਸ ਦੇ ਵਿੱਚ ਆਪਾਂ ਪਾਉਣਾ ਘਿਓ। ਤੁਸੀਂ ਘਿਓ, ਰਿਫਾਇੰਡ ਕੁਛ ਵੀ ਵਰਤ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਇਸ ਤਰੀਕੇ ਨਾਲ ਬਣ ਕੇ ਜਿਹੜਾ ਰੈਡੀ ਹੋ ਜੂਗਾ। ਇਸ ਤਰੀਕੇ ਦਾ ਹੋਣਾ ਚਾਹੀਦਾ, ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਬਹੁਤ ਸੰਘਣਾ ਵੀ ਨਹੀਂ ਹੋਣਾ ਚਾਹੀਦਾ, ਨਾਰਮਲ ਜਿਹਾ ਹੋਣਾ ਚਾਹੀਦਾ, ਮੀਨਜ਼ ਕਿ ਇਸ ਤਰ੍ਹਾਂ ਚਮਚੇ ਤੋਂ ਆਉਣਾ ਚਾਹੀਦਾ। ਚਲੋ ਜੀ, ਇਹ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਜਿਹੜਾ ਇਹ ਆਪਣਾ ਆਟਾ ਸੀ, ਆਪਾਂ ਇਸ ਦੀਆਂ ਜਿਹੜੀਆਂ ਹੈਗੀਆਂ ਪੇੜੇ ਕਰਕੇ ਇਹਦੀਆਂ ਰੋਟੀਆਂ ਬਣਾ ਲਾਂਗੇ। ਜਿਵੇਂ ਆਪਾਂ ਆਮ ਨਾਰਮਲ ਘਰੇ ਰੋਟੀ ਬਣਾਉਂਦੇ ਆ, ਉਸੇ ਤਰੀਕੇ ਨਾਲ ਆਪਾਂ ਇਹਦੀਆਂ ਰੋਟੀਆਂ ਬਣਾਵਾਂਗੇ। ਰੋਟੀਆਂ ਪਰ ਜਿਹੜੀਆਂ ਉਹ ਪਤਲੀਆਂ ਪਤਲੀਆਂ ਬਣਾਵਾਂਗੇ, ਜ਼ਿਆਦਾ ਮੋਟੀਆਂ ਨਹੀਂ ਹੋਣੀਆਂ ਚਾਹੀਦੀਆਂ, ਪਤਲੀਆਂ ਪਤਲੀਆਂ ਹੋਣੀਆਂ ਚਾਹੀਦੀਆਂ। ਚਲੋ ਜੀ, ਹੁਣ ਆਪਾਂ ਰੋਟੀ ਬਣਾ ਕੇ ਵੇਲ ਕੇ ਫਿਰ ਮਿਲਦੇ ਹਾਂ। ਇਸ ਤਰੀਕੇ ਨਾਲ ਆਪਾਂ ਜਿਹੜੀਆਂ ਰੋਟੀਆਂ ਉਹ ਵੇਲ ਲੈਣੀਆਂ। ਇਹਨੂੰ ਆਪਾਂ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਕੇ ਵੀ ਵੇਲ ਸਕਦੇ ਹਾਂ ਆਰਾਮ ਨਾਲ। ਬਸ ਨਾਰਮਲ ਰੋਟੀ ਦੀ ਤਰ੍ਹਾਂ ਹੀ ਵੇਲਣਾ, ਬਸ ਰੱਖਣੀ ਥੋੜ੍ਹੀ ਜਿਹੀ ਪਤਲੀ ਹੈ, ਮੀਨਸ ਕਿ ਮੋਟੀ ਨਹੀਂ ਹੋਣੀ ਚਾਹੀਦੀ ਰੋਟੀ। ਇਸ ਤਰੀਕੇ ਨਾਲ।
ਲਓ ਜੀ, ਆਪਣੀ ਚਾਸ਼ਨੀ ਹੈ ਜਿਹੜੀ ਉਹ ਬਣ ਕੇ ਰੈਡੀ ਹੋ ਗਈ ਹੈ। ਇਹਨੂੰ ਆਪਾਂ ਥੋੜਾ ਜਿਹਾ ਹੱਥ ਤੇ ਲਾ ਕੇ ਇਸ ਤਰ੍ਹਾਂ ਦੇਖਣਾ ਕਿ ਬਸ ਇਹ ਚਿਪਚਿਪੀ ਜੀ ਹੋਣੀ ਚਾਹੀਦੀ ਹੈ, ਹੱਥ ਨਾਲ ਚਿਪਚਿਪੀ ਜੀ ਹੋਵੇ, ਮੀਨਜ਼ ਕਿ ਇਸ ਤਰ੍ਹਾਂ ਦੇਖੋ, ਬਸ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਗੈਸ ਨੂੰ ਕਰ ਦਾਂਗੇ ਆਪਾਂ ਬੰਦ, ਚਾਸ਼ਨੀ ਨੂੰ ਕਰਾਂਗੇ ਆਪਾਂ ਠੰਡੀ। ਓਨਾ ਟਾਈਮ ਆਪਣੀਆਂ ਜਿਹੜੀਆਂ ਰੋਟੀਆਂ ਆ, ਆਪਾਂ ਇਹਨਾਂ ਨੂੰ ਅੱਗੇ ਰੈਡੀ ਕਰਦੇ ਹਾਂ। ਇਹ ਜਿਹੜਾ ਮਿਕਸਚਰ ਆਪਾਂ ਬਣਾਇਆ ਸੀਗਾ, ਇਹ ਆਪਾਂ ਥੋੜਾ ਥੋੜਾ ਰੋਟੀਆਂ ਦੇ ਉੱਪਰ ਹੈ ਜਿਹੜਾ ਉਹ ਲਾਵਾਂਗੇ। ਜ਼ਿਆਦਾ ਨਹੀਂ ਲਾਉਣਾ, ਥੋੜਾ ਥੋੜਾ ਲਾਉਣਾ। ਫਿਰ ਆਪਾਂ ਉੱਪਰ ਦੀ ਉੱਪਰ ਇਹਦੇ ਰੋਟੀਆਂ ਰੱਖੀ ਜਾਵਾਂਗੇ ਇਸ ਤਰੀਕੇ ਦੇ ਨਾਲ। ਇਸ ਤਰੀਕੇ ਨਾਲ ਸਾਰੀਆਂ ਰੋਟੀਆਂ ਦੇ ਉੱਪਰ ਇਹ ਲਾਉਂਦੇ ਜਾਣਾ ਤੇ ਉੱਪਰ ਦੀ ਉੱਪਰ ਰੋਟੀ ਹੈ ਜਿਹੜੀ ਹੋਰ ਰੱਖਦੇ ਜਾਣਾ। ਲੋ ਜੀ, ਸਾਰੀਆਂ ਰੋਟੀਆਂ ਨੂੰ ਆਪਾਂ ਜਿਹੜਾ ਹੈਗਾ ਇੱਕ ਦੂਸਰੇ ਦੇ ਉੱਪਰ ਇਸ ਤਰ੍ਹਾਂ ਨਾਲ ਇਕੱਠੀਆਂ ਕਰ ਲਿਆ। ਹੁਣ ਆਪਾਂ ਇਹਨਾਂ ਦਾ ਬਣਾਵਾਂਗੇ ਇੱਕ ਇਸ ਤਰੀਕੇ ਨਾਲ ਰੋਲ। ਤੁਸੀਂ ਥੋੜੀਆਂ ਥੋੜੀਆਂ ਰੋਟੀਆਂ ਕਰਕੇ ਵੀ ਬਣਾ ਸਕਦੇ ਹੋਗੇ, ਆਪਾਂ ਸਾਰੀਆਂ ਦਾ ਇੱਕੋ ਹੀ ਬਣਾਤਾ। ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਇਸ ਤਰੀਕੇ ਨਾਲ ਇਧਰੋਂ ਟਾਈਟ ਜਿਹਾ ਕਰ ਲੈਣਾ। ਆਪਾਂ ਇਸ ਨੂੰ ਇਸ ਤਰ੍ਹਾਂ ਦੇ ਨਾਲ ਰੋਲ ਕਰਦੇ ਕਰਦੇ ਵਧਾਉਂਦੇ ਜਾਣਾ ਹੈਗਾ। ਜੇ ਤੁਹਾਨੂੰ ਜ਼ਿਆਦਾ ਲੱਗੇ ਕਿ ਜ਼ਿਆਦਾ ਲੰਬਾ ਚੌੜਾ ਹੋ ਗਿਆ ਤਾਂ ਆਪਾਂ ਇਸ ਨੂੰ ਵਿਚਾਲੋਂ ਕੱਟ ਲਾਂਗੇ। ਕੱਟ ਕੇ ਫਿਰ ਇਸ ਤਰ੍ਹਾਂ ਨਾਲ ਰੋਲ ਕਰ ਲਾਂਗੇ। ਜੇ ਲੱਗੇ ਕਈ ਵਾਰ ਕਿ ਤੁਹਾਡੀਆਂ ਇੱਥੋਂ ਕੰਨੀਆਂ ਜਿਹੜੀਆਂ ਉਹ ਖੁੱਲਦੀਆਂ, ਤਾਂ ਤੁਸੀਂ ਇੱਥੋਂ ਪਾਣੀ ਲਾ ਕੇ ਵੀ ਇਹਨਾਂ ਨੂੰ ਇਸ ਤਰੀਕੇ ਨਾਲ ਨਾਲ ਦਬਾ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨਾਂ ਦੀ ਕਰਦੇ ਹਾਂ ਕਟਿੰਗ। ਇਹਨਾਂ ਨੂੰ ਪਤਲੇ ਪਤਲੇ, ਬਿਲਕੁਲ ਜ਼ਿਆਦਾ ਪਤਲੇ ਵੀ ਨਹੀਂ, ਜ਼ਿਆਦਾ ਮੋਟੇ ਵੀ ਨਹੀਂ, ਇਸ ਤਰੀਕੇ ਨਾਲ ਕੱਟ ਲੈਣਾ।
ਇਸ ਤਰੀਕੇ ਨਾਲ ਕੱਟਣ ਤੋਂ ਬਾਅਦ ਹੈ ਜਿਹੜਾ ਥੋੜ੍ਹਾ ਜਿਹਾ ਇਹਨਾਂ ਨੂੰ ਤੁਸੀਂ ਹੱਥ ਨਾਲ ਦਬਾ ਲੈਣਾ ਤੇ ਇਸ ਤਰੀਕੇ ਨਾਲ ਸ਼ੇਪ ਬਣਾ ਲੈਣੀ, ਬਿਲਕੁਲ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਦਬਾ ਕੇ ਥੋੜ੍ਹਾ ਚੌਰਸ ਵੀ ਬਣਾ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗੇ ਉਸ ਤਰੀਕੇ ਨਾਲ ਇਹਨੂੰ ਬਣਾ ਲੈਣਾ। ਇਸ ਤਰੀਕੇ ਦੇ ਨਾਲ ਤੁਸੀਂ ਸਾਰੇ ਇਹ ਤਿਆਰ ਕਰ ਲੈਣੇ। ਲਓ ਜੀ, ਆਪਾਂ ਇੱਧਰ ਆਪਣਾ ਜਿਹੜਾ ਤੇਲ ਆ ਉਹ ਗਰਮ ਹੋਣ ਲਈ ਰੱਖਤਾ ਸੀਗਾ। ਤੇਲ ਹੈ ਜਿਹੜਾ ਉਹ ਬਹੁਤ ਜ਼ਿਆਦਾ ਗਰਮ ਨਹੀਂ ਕਰਨਾਗਾ, ਬਿਲਕੁਲ ਹੀ ਘੱਟ ਗਰਮ ਹੋਣਾ ਚਾਹੀਦਾ ਹੈਗਾ, ਤਾਂ ਕਿ ਨਹੀਂ ਤਾਂ ਇਹ ਉੱਪਰੋਂ ਉੱਪਰੋਂ ਪੱਕ ਜਾਣਗੀਆਂ, ਵਿੱਚੋਂ ਕੱਚੀਆਂ ਰਹਿ ਜਾਣਗੀਆਂ। ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਇਹ ਪਾ ਦਿੰਦੇ ਹਾਂ। ਇਹਨਾਂ ਨੂੰ ਜਦੋਂ ਵੀ ਤੁਸੀਂ ਕੱਟੋਗੇ ਨਾ, ਪਤਲੀਆਂ ਹੀ ਕੱਟਿਓ ਤਾਂ ਕਿ ਅੰਦਰ ਤੱਕ ਫਿਰ ਚੰਗੀ ਤਰ੍ਹਾਂ ਦੇ ਨਾਲ ਪੱਕ ਜਾਣ। ਆਹ ਆਪਾਂ ਪਹਿਲਾਂ ਜਿਹੜੀਆਂ ਕੱਟੀਆਂ ਸੀ ਥੋੜ੍ਹੀਆਂ ਜਿਹੀਆਂ ਮੋਟੀਆਂ ਕੱਟੀਆਂ ਸੀ, ਪਰ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਹੋਰ ਵੀ ਪਤਲੀਆਂ ਕਰ ਲਿਆ ਗਾ। ਤੁਸੀਂ ਵੀ ਕੋਸ਼ਿਸ਼ ਕਰਿਓ ਕਿ ਇਹ ਪਤਲੀਆਂ ਹੀ ਹੋਣ। ਇੱਕ ਇਹਨਾਂ ਨੂੰ ਫਰਾਈ ਕਰਦੇ ਟਾਈਮ ਹੈ ਜਿਹੜਾ ਉਹ ਕੋਈ ਵੀ ਭਾਂਡਾ ਲਓਗੇ ਉਹ ਥੋੜ੍ਹਾ ਖੁੱਲ੍ਹਾ ਹੀ ਲੈਣਾ ਗਾ। ਬਸ ਇਹਨਾਂ ਨੂੰ ਹਲਕੇ ਹਲਕੇ ਸੇਕ ਦੇ ਉੱਪਰ ਪਕਾਉਂਦੇ ਰਹਿਣਾ। ਇਹਨਾਂ ਨੂੰ ਆਪਾਂ ਇਸੇ ਤਰੀਕੇ ਦੇ ਨਾਲ ਗੋਲਡਨ ਬਰਾਊਨ ਹੋਣ ਤੱਕ ਹੈ ਜਿਹੜਾ ਉਹ ਪਕਾਉਂਦੇ ਰਹਿਣਾ ਹੈਗਾ। ਮੀਡੀਅਮ ਸੇਕ ਦੇ ਉੱਪਰ ਹੀ ਪਕਾਉਣਾ, ਨਹੀਂ ਤਾਂ ਇਹ ਫਿਰ ਬਾਅਦ ਦੇ ਵਿੱਚ ਸਵਾਦ ਨਹੀਂ ਲੱਗਣਗੀਆਂ ਵਿੱਚੋਂ ਜੇ ਕੱਚੀਆਂ ਰਹਿ ਗਈਆਂ ਤਾਂ। ਹੁਣ ਆਪਣੀਆਂ ਜਿਹੜੀਆਂ ਇਹ ਪੱਕ ਚੁੱਕੀਆਂ ਹੈਗੀਆਂ, ਇਹਨਾਂ ਦਾ ਕਲਰ ਹੈ ਜਿਹੜਾ ਉਹ ਬਹੁਤ ਸੋਹਣਾ ਗੋਲਡਨ ਬਰਾਊਨ ਹੋ ਗਿਆ ਇਸ ਤਰੀਕੇ ਦੇ ਨਾਲ। ਹੁਣ ਆਪਾਂ ਇਹਨਾਂ ਨੂੰ ਕੱਢਾਂਗੇ। ਇਹਨਾਂ ਨੂੰ ਕੱਢਦਿਆਂ ਹੀ ਨਾਲ ਦੀ ਨਾਲ ਆਪਾਂ ਜਿਹੜਾ ਹੈਗਾ ਚਾਸ਼ਨੀ ਦੇ ਵਿੱਚ ਪਾ ਦੇਣਾ। ਚਾਸ਼ਨੀ ਹੈ ਜਿਹੜੀ ਉਹ ਆਪਣੀ ਠੰਡੀ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਆਪਾਂ ਫਰਾਈ ਕਰਦਿਆਂ ਟਾਈਮ ਨਾਲ ਦੀ ਨਾਲ ਹੀ ਚਾਸ਼ਨੀ 'ਚ ਜਿਹੜਾ ਮਿਕਸ ਕਰ ਦਾਂਗੇ, ਤਾਂ ਕਿ ਚਾਸ਼ਨੀ ਹੈ ਜਿਹੜੀ ਇਹਨਾਂ ਦੇ ਵਿੱਚ ਅੰਦਰ ਤੱਕ ਚਲੀ ਜਾਵੇ।
ਉਦੋਂ ਤੱਕ ਆਪਾਂ ਦੂਸਰਾ ਪੂਰ ਹੈ ਜਿਹੜਾ ਇਹਦੇ ਵਿੱਚ ਪਾਵਾਂਗੇ। ਇਸ ਤਰ੍ਹਾਂ ਦੇ ਨਾਲ ਤੁਸੀਂ ਸਾਰੀਆਂ ਜਿਹੜੀਆਂ ਉਹ ਪਕਾ ਲੈਣੀਆਂ। ਲੋ ਜੀ, ਆਪਣੀ ਇਹ ਮਠਿਆਈ ਹੈ ਜਿਹੜੀ ਉਹ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈਗੀ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਬਣੀ ਹੈਗੀ। ਇਹਨੂੰ ਆਪਾਂ ਜਿਹੜਾ ਹੈਗਾ ਚਾਸ਼ਨੀ ਦੇ ਵਿੱਚ ਓਨਾ ਟਾਈਮ ਹੀ ਰੱਖਣਾ ਹੈਗਾ ਜਿੰਨਾ ਟਾਈਮ ਆਪਣਾ ਦੂਸਰਾ ਪੂਰ ਪੱਕਦਾ ਹੈਗਾ। ਬਸ ਜਦੋਂ ਦੂਸਰਾ ਪੂਰ ਲੱਗੇ ਕਿ ਹਾਂ ਉਹ ਤਿਆਰ ਹੋ ਗਿਆ ਗਾ, ਇਹਨੂੰ ਕੱਢ ਕੇ ਇੱਕ ਪਲੇਟ ਦੇ ਵਿੱਚ ਤੁਸੀਂ ਰੱਖ ਸਕਦੇ ਆ। ਦੂਸਰੀ ਗੱਲ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ, ਇਹਨੂੰ ਜਿੰਨਾ ਟਾਈਮ ਮਰਜ਼ੀ ਤੁਸੀਂ ਰੱਖ ਸਕਦੇ ਹੈਗੇ। ਇਹ ਨਹੀਂ ਹੈਗਾ ਕਿ 2 ਦਿਨ ਚੱਲੂ, 4 ਦਿਨ ਚੱਲੂਗੀ, ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ। ਜੇ ਤੁਹਾਡੇ ਬੱਚੇ ਕਿਤੇ ਬਾਹਰ ਰਹਿੰਦੇ ਆ, ਤੁਸੀਂ ਉਹਨਾਂ ਨੂੰ ਵੀ ਬਣਾ ਕੇ ਇਹ ਦੇ ਸਕਦੇ ਆ। ਬਹੁਤ ਵਧੀਆ ਬਣਦੀ ਹੈਗੀ, ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਕਰਨੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਉਹਦੇ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।